ਇਸ ਵਕਤ ਦੀ ਇਹ ਵੱਡੀ ਖਬਰ ਸ਼ੇਅਰ ਮਾਰਕੀਟ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ, ਜਿੱਥੇ ਭਾਰਤ ਪਾਕਿਸਤਾਨ ਦੇ ਵਿੱਚ ਸੀਜ਼ਫਾਇਰ ਤੋਂ ਬਾਅਦ ਸ਼ੇਅਰ ਮਾਰਕੀਟ ਦੇ ਵਿੱਚ ਕਾਫੀ ਤੇਜ਼ੀ ਵੇਖੀ ਜਾ ਰਹੀ ਹੈ, ਯਾਨੀ ਕਿ ਬੀਤੇ ਦਿਨ ਹੀ ਸੀਜ਼ਫਾਇਰ ਹੋਇਆ ਭਾਰਤ ਪਾਕਿਸਤਾਨ ਦੇ ਵਿੱਚ, ਜਿਸ ਤੋਂ ਬਾਅਦ ਅੱਜ ਸੋਮਵਾਰ ਨੂੰ ਬੜੀ ਹੀ ਤੇਜ਼ੀ ਵੇਖੀ ਜਾ ਰਹੀ ਹੈ ਸ਼ੇਅਰ ਮਾਰਕੀਟ ਦੇ ਵਿੱਚ, ਸੈਂਸੈਕਸ ਦੇ ਵਿੱਚ। ਸੋ ਇਹ ਇੱਕ ਬੇਹੱਦ ਹੀ ਵੱਡੀ ਖਬਰ ਹੋ ਜਾਂਦੀ ਹੈ, ਜਿੱਥੇ ਲਗਾਤਾਰ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਿਚਾਲੇ ਸ਼ੇਅਰ ਮਾਰਕੀਟ ਦੇ ਵਿੱਚ ਵੀ ਬੜਾ ਅਸਰ ਵੇਖਣ ਨੂੰ ਮਿਲਿਆ ਸੀ, ਤੇ ਹੁਣ ਉਸ ਤੋਂ ਬਾਅਦ ਜਦੋਂ ਇਸ ਤੋਂ ਬਾਅਦ ਅੱਜ ਦੇਖਿਆ ਜਾ ਰਿਹਾ ਹੈ ਕਿ ਜਦੋਂ ਸੀਜ਼ਫਾਇਰ ਹੋ ਜਾਂਦਾ ਹੈ, ਇਸ ਤੋਂ ਬਾਅਦ ਜੋ ਸ਼ੇਅਰ ਮਾਰਕੀਟ ਹੈ ਉਸ ਦੇ ਵਿੱਚ ਕਾਫੀ ਤੇਜ਼ੀ ਆਂਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਲਗਾਤਾਰ ਸੀਜ਼ਫਾਇਰ ਦੀ ਘੋਸ਼ਣਾ ਤੋਂ ਬਾਅਦ ਸ਼ੇਅਰ ਬਾਜ਼ਾਰ ਦੇ ਵਿੱਚ ਅੱਜ ਬੜੀ ਹੀ ਤੇਜ਼ੀ ਪਾਈ ਗਈ ਹੈ। ਸੈਂਸੈਕਸ ਦੀ ਗੱਲ ਕਰੀਏ ਤੇ ਬਾਈ ਸੌ ਦੇ ਜਿਹੜੇ ਅੰਕ ਨੇ, ਯਾਨੀ ਕਿ ਦੋ ਦਸ਼ਮਲਵ ਅੱਸੀ ਪਰਸੈਂਟ ਤੋਂ ਚੜ੍ਹ ਕੇ ਇਕਿਆਸੀ ਹਜ਼ਾਰ ਸੱਤ ਸੌ ਦਾ ਇਹ ਜਿਹੜਾ ਇਸ ਵੇਲੇ ਕਾਰੋਬਾਰ ਕੀਤਾ ਜਾ ਰਿਹਾ। ਤੇ ਉੱਥੇ ਹੀ ਨਿਫਟੀ ਦੀ ਗੱਲ ਕਰੀਏ ਤਾਂ ਨਿਫਟੀ ਦੇ ਵਿੱਚ ਕਰੀਬ ਸੱਤ ਸੌ ਅੰਕ, ਯਾਨੀ ਕਿ ਦੋ ਦਸ਼ਮਲਵ ਅੱਠ ਛੇ ਪਰਸੈਂਟ ਦੀ ਤੇਜ਼ੀ ਦੇਖੀ ਜਾ ਰਹੀ ਹੈ, ਤੇ ਇਹ ਸਤਰ ਜਿਹੜਾ ਇਸ ਵੇਲੇ ਵੱਧ ਕੇ ਚੌਵੀ ਦਸ਼ਮਲਵ ਸੱਤ ਸੌ ਤੱਕ ਪਹੁੰਚ ਗਿਆ ਇਹ ਸਤਰ। ਸੋ ਇਸ ਵੇਲੇ ਸੈਂਸੈਕਸ ਦੇ ਵਿੱਚ ਕਾਫੀ ਤੇਜ਼ੀ ਹੈ। ਤੀਹ ਵਿੱਚੋਂ ਉਨੱਤੀ ਜਿਹੜੇ ਸ਼ੇਅਰ ਨੇ ਸੈਂਸੈਕਸ ਦੇ, ਉਹ ਕਾਫੀ ਤੇਜ਼ ਦੇ ਤੇਜ਼ੀ ਦੇ ਨਾਲ ਕੰਮ ਕਰ ਰਹੇ ਨੇ। ਤੇ ਨਿਫਟੀ ਦੀ ਗੱਲ ਕਰਦੇ ਹਾਂ ਤਾਂ ਪੰਜਾਹ ਦੇ ਵਿੱਚੋਂ, ਪੰਜਾਹ ਸ਼ੇਅਰਾਂ ਦੇ ਵਿੱਚੋਂ ਸੰਤਾਲੀ ਜਿਹੜੇ ਨੇ ਉਹ ਕਾਫੀ ਤੇਜ਼ੀ ਦੇ ਨਾਲ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਲਗਾਤਾਰ ਇਸ ਵਕਤ ਦੀ ਜੋ ਸ਼ੇਅਰ ਮਾਰਕੀਟ ਦੇ ਵਿੱਚ ਜਿਹੜੇ ਪੈਸਾ ਲਗਾਉਂਦੇ ਨੇ, ਸ਼ੇਅਰ ਮਾਰਕੀਟ ਦੇ ਨਾਲ ਜੁੜੀ ਇਹ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਹੋ ਜਾਂਦੀ ਹੈ, ਜਿੱਥੇ ਲਗਾਤਾਰ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਿਚਾਲੇ ਇਹ ਦੇਖਿਆ ਜਾ ਰਿਹਾ ਸੀ ਜਿਹੜੇ ਸ਼ੇਅਰ ਮਾਰਕੀਟਸ ਨੇ ਉਹ ਕਾਫੀ ਨੀਚੇ ਆ ਗਏ ਸੀ, ਕਾਫੀ ਥੱਲੇ ਆਏ ਹੋਏ ਦਿਖਾਈ ਦਿੱਤੇ। ਤੇ ਉਸ ਤੋਂ ਬਾਅਦ ਜਦੋਂ ਸੀਜ਼ ਫਾਇਰ ਹੋ ਗਿਆ ਭਾਰਤ ਪਾਕਿਸਤਾਨ ਦੇ ਵਿਚਾਲੇ, ਤਾਂ ਇੱਕ ਵਾਰ ਫੇਰ ਤੁਹਾਨੂੰ ਅਪਡੇਟ ਸਾਂਝ ਸਾਂਝੀ ਕਰ ਦਿੰਦੇ ਆ। ਸੀਜ਼ ਫਾਇਰ ਤੋਂ ਬਾਅਦ ਜਦੋਂ ਘੋਸ਼ਣਾ ਹੁੰਦੀ ਹੈ ਸੀਜ਼ ਫਾਇਰ ਦੀ, ਉਸ ਤੋਂ ਬਾਅਦ ਸੈਂਸੈਕਸ ਜੋ ਹੈ ਬਾਈ ਸੌ ਅੰਕ, ਯਾਨੀ ਕਿ ਦੋ ਦਸ਼ਮਲਵ ਅੱਠ ਜ਼ੀਰੋ ਪਰਸੈਂਟ ਤੋਂ ਚੜ੍ਹ ਕੇ ਇਕਿਆਸੀ ਹਜ਼ਾਰ ਸੱਤ ਸੌ ਦਾ ਸਤਰ ਕਾਰੋਬਾਰ ਕਰ ਰਿਹਾ ਹੈ ਇਸ ਵੇਲੇ। ਅੱਜ ਦੀ ਆਪਾਂ ਸੋਮਵਾਰ ਦੀ ਗੱਲ ਕਰ ਰਹੇ ਹਾਂ। ਤੇ ਉੱਥੇ ਹੀ ਨਿਫਟੀ ਦੀ ਗੱਲ ਕਰੀਏ ਤਾਂ ਸੱਤ ਸੌ ਅੰਕ, ਯਾਨੀ ਕਿ ਦੋ ਦਸ਼ਮਲਵ ਅੱਠ ਛੇ ਪਰਸੈਂਟ ਦੀ ਤੇਜ਼ੀ ਇਸ ਦੇ ਵਿੱਚ ਨਿਫਟੀ ਦੇ ਵਿੱਚ ਵੇਖੀ ਗਈ ਹੈ, ਤੇ ਇਹ ਚੌਵੀ ਹਜ਼ਾਰ ਸੱਤ ਸੌ ਦਾ ਸਤਰ ਇਸ ਦਾ ਚੜ੍ਹ ਗਿਆ ਹੈ। ਉੱਥੇ ਸੈਂਸੈਕਸ ਜਿਹੜਾ ਇਸ ਵੇਲੇ ਤੀਹ ਦੇ ਵਿੱਚੋਂ ਉਨੱਤੀ ਸ਼ੇਅਰ ਦੇ ਵਿੱਚ ਇਸ ਵੇਲੇ ਤੇਜ਼ੀ ਦੇਖੀ ਜਾ ਰਹੀ ਹੈ, ਤੇ ਨਿਫਟੀ ਦੀ ਪੰਜਾਹ ਸ਼ੇਅਰ ਦੇ ਵਿੱਚੋਂ ਸੰਤਾਲੀ ਦੇ ਵਿੱਚ ਤੇਜ਼ੀ ਵੇਖੀ ਜਾ ਰਹੀ ਹੈ। ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਿਚਾਲੇ ਹਰ ਇੱਕ ਚੀਜ਼ ਠੱਪ ਦੇਖੀ ਗਈ, ਉੱਥੇ ਹੀ ਅਸਰ ਪਿਆ ਇਸ ਦੇ ਵਿੱਚ ਸ਼ੇਅਰ ਮਾਰਕੀਟ ਦੇ ਵਿੱਚ। ਤਾਂ ਦੋਨਾਂ ਦੇ ਵਿੱਚ ਜਦੋਂ ਇੱਕ ਸਮਝੌਤਾ ਇਹ ਇਹ ਦੇਖਿਆ ਗਿਆ, ਜਿਸ ਤੋਂ ਬਾਅਦ ਸ਼ੇਅਰ ਮਾਰਕੀਟ ਦੇ ਵਿੱਚ ਵੀ ਕਾਫੀ ਤੇਜ਼ੀ ਆਈ ਤੇ ਨਿਫਟੀ ਤੇ ਸੈਂਸੈਕਸ ਦੇ ਵਿੱਚ ਕਾਫੀ ਜ਼ਿਆਦਾ ਤੇਜ਼ੀ ਅੱਜ ਵੇਖੀ ਜਾ ਰਹੀ ਹੈ। ਕਈ ਦਿਨਾਂ ਤੋਂ ਚੱਲ ਰਹੇ ਜੰਗ ਤੋਂ ਬਾਅਦ ਅੱਜ ਮਾਹੌਲ ਜਿਹੜਾ ਹੈ ਬਿਲਕੁਲ ਸ਼ਾਂਤ ਹੋ ਗਿਆ ਹੈ, ਮਾਹੌਲ ਬਿਲਕੁਲ ਸਹੀ ਦੇਖਿਆ ਜਾ ਰਿਹਾ ਤੇ ਉੱਥੇ ਹੀ ਹੁਣ ਵੇਖਿਆ ਜਾ ਰਿਹਾ ਹੈ, ਪਰ ਅੱਜ ਵੀ ਕਈ ਥਾਵਾਂ ਤੇ ਜਿਹੜੇ ਸਰਹੱਦੀ ਇਲਾਕੇ ਨੇ ਪੰਜਾਬ ਦੇ, ਉੱਥੇ ਸਕੂਲ ਜਿਹੜੇ ਅੱਜ ਵੀ ਬੰਦ ਰੱਖੇ ਗਏ ਨੇ। ਸੋ ਲਗਾਤਾਰ ਜਿੱਥੇ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਦੇ ਵਿਚਾਲੇ ਦੇਖਿਆ ਜਾ ਰਿਹਾ ਸੀਗਾ, ਪੰਜਾਬ ਦੇ ਵਿੱਚ ਜਿਹੜੇ ਸਰਹੱਦੀ ਇਲਾਕੇ ਨੇ, ਪੰਜਾਬ ਦੇ ਵਿੱਚ ਕੇਵਲ ਸਰਹੱਦੀ ਹੀ ਨਹੀਂ, ਕਈ ਹੋਰ ਇਹੋ ਜਿਹੇ ਇਲਾਕੇ ਸੀ ਜੋ ਕਾਫੀ ਸੰਵੇਦਨਸ਼ੀਲ ਸੀ, ਜਿਨ੍ਹਾਂ ਦੇ ਸਕੂਲ ਕਾਲਜ ਬੰਦ ਕਰ ਦਿੱਤੇ ਗਏ ਸੀ। ਤਾਂ ਹੁਣ ਵੀ ਅੱਜ ਵੀ ਕੁਝ ਅਜਿਹਾ ਹੀ ਵੇਖਿਆ ਗਿਆ। ਇੱਕ ਪਾਸੇ ਤਾਂ ਕੁਝ ਸ਼ਾਂਤੀ ਹੈ, ਡਰ ਡਰ ਦੀ ਲੋੜ ਨਹੀਂ ਹੈ, ਪਰ ਉੱਥੇ ਹੀ ਦੂਸਰੇ ਪਾਸੇ ਪੰਜਾਬ ਦੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਉਹਨਾਂ ਦੇ ਸਕੂਲ ਅੱਜ ਵੀ ਬੰਦ ਰੱਖੇ ਗਏ ਨੇ। ਦੱਸ ਦਈਏ ਤੁਹਾਨੂੰ, ਅੰਮ੍ਰਿਤਸਰ, ਗੁਰਦਾਸਪੁਰ ਤੇ ਫਿਰੋਜ਼ਪੁਰ 'ਚ ਸਕੂਲ ਨਹੀਂ ਖੁੱਲੇ ਨੇ ਅੱਜ, ਤੇ ਉੱਥੇ ਹੀ ਤਰਨਤਾਰਨ, ਪਠਾਨਕੋਟ ਤੇ ਫਾਜ਼ਿਲਕਾ ਦੇ ਵਿੱਚ ਵੀ ਅੱਜ ਸਕੂਲ ਬੰਦ ਨੇ। ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਸਕੂਲ ਖੁੱਲ ਚੁੱਕੇ ਨੇ। ਬਾਕੀ ਸਾਰੇ ਜ਼ਿਲ੍ਹੇ ਨੇ ਉਹ ਜਿਨ੍ਹਾਂ ਦੇ ਸਕੂਲ ਖੋਲ੍ਹੇ ਜਾ ਚੁੱਕੇ ਨੇ, ਪਰ ਇਹ ਕੁਝ ਸਰਹੱਦੀ ਇਲਾਕੇ, ਸਰਹੱਦੀ ਜ਼ਿਲ੍ਹੇ ਨੇ ਜਿੱਥੇ ਸਕੂਲ ਅੱਜ ਵੀ ਬੰਦ ਰੱਖੇ ਗਏ ਨੇ। ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਆ, ਅੰਮ੍ਰਿਤਸਰ, ਗੁਰਦਾਸਪੁਰ ਤੇ ਫਿਰੋਜ਼ਪੁਰ ਦੇ ਨਾਲ ਨਾਲ ਤਰਨਤਾਰਨ, ਪਠਾਨਕੋਟ ਤੇ ਫਾਜ਼ਿਲਕਾ ਦੇ ਵਿੱਚ ਸਕੂਲ ਅੱਜ ਨਹੀਂ ਖੋਲ੍ਹੇ ਗਏ ਨੇ। ਸੋ ਇਸ ਤਣਾਅ ਦੇ ਵਿਚਾਲੇ ਲਗਾਤਾਰ ਦੇਖਿਆ ਜਾ ਰਿਹਾ ਸੀ ਕਿ ਸਕੂਲ ਤੇ ਕਾਲਜ ਬੰਦ ਰੱਖੇ ਗਏ ਸੀ, ਤੇ ਅੱਜ ਜਦੋਂ ਮਾਹੌਲ ਸ਼ਾਂਤ ਹੋ ਗਿਆ, ਸੀਜ਼ਫਾਇਰ ਦੋਵੇਂ ਦੇਸ਼ਾਂ ਦੇ ਵਿੱਚ ਹੋਣ ਤੋਂ ਬਾਅਦ, ਮਾਹੌਲ ਸ਼ਾਂਤ ਹੋਣ ਤੋਂ ਬਾਅਦ ਅੱਜ ਸਕੂਲ ਸਾਰੇ ਇਲਾਕਿਆਂ ਦੇ ਵਿੱਚ, ਸਾਰੇ ਜ਼ਿਲ੍ਹਿਆਂ 'ਚ ਖੋਲ੍ਹ ਦਿੱਤੇ ਗਏ, ਪਰ ਕੁਝ ਸਰਹੱਦੀ ਇਲਾਕੇ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਸਕੂਲ ਨਹੀਂ ਖੋਲ੍ਹੇ ਗਏ ਨੇ। ਜਲਦ ਹੀ ਉਹ ਵੀ ਸਕੂਲ ਖੋਲ੍ਹ ਦਿੱਤੇ ਜਾਣਗੇ ਤੇ ਅੱਜ ਹੋ ਸਕਦਾ ਅੱਜ ਦੀ ਜੋ ਇੱਕ ਮੀਟਿੰਗ, ਇੱਕ ਪ੍ਰੈਸ ਕਾਨਫਰੰਸ ਹੋਣੀ ਹੈ, ਉਸ ਤੋਂ ਬਾਅਦ ਕਿ ਸ਼ਾਇਦ ਕਿ ਕੱਲ੍ਹ ਤੋਂ ਸਕੂਲ ਵੀ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਖੋਲ੍ਹ ਦਿੱਤੇ ਜਾਣ, ਕਿਉਂਕਿ ਹੁਣ ਮਾਹੌਲ ਬਿਲਕੁਲ ਸ਼ਾਂਤ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਤਣਾਅ ਜਾਂ ਫਿਰ ਡਰ ਦਾ ਮਾਹੌਲ ਨਹੀਂ ਹੈ, ਬਿਲਕੁਲ ਸ਼ਾਂਤ ਹੈ, ਜਿਸ ਕਰਕੇ ਹੁਣ ਸਾਰੇ ਪਾਸੇ ਸਕੂਲ ਖੋਲ੍ਹ ਦਿੱਤੇ ਗਏ ਨੇ। ਇਸ ਵੇਲੇ ਦੀ ਇੱਕ ਬੇਹੱਦ ਹੀ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਉੱਠੇਗੀ, ਜਿੱਥੇ ਦੋ ਬੱਚਿਆਂ ਦੀ ਮੌਤ ਦੀ ਖਬਰ। ਇਸ ਖਬਰ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਉੱਠੇਗੀ ਕਿ ਕਿੰਜ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਬੁੱਢੇ ਨਾਲੇ ਦੇ ਵਿੱਚ, ਗੰਦੇ ਨਾਲੇ 'ਚ ਡਿੱਗਣ ਦੇ ਕਾਰਨ, ਡੁੱਬਣ ਦੇ ਕਾਰਨ ਇਹਨਾਂ ਬੱਚਿਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਭੁੱਬਾ ਮਾਰ ਕੇ ਰੋਂਦੇ ਮਾਪੇ ਦਿਖਾਈ ਦੇ ਰਹੇ ਨੇ ਤੇ ਇਨਸਾਫ ਦੀ ਮੰਗ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਇਹ ਇੱਕ ਬੇਹੱਦ ਹੀ ਵੱਡਾ ਮਾਮਲਾ ਹੋ ਜਾਂਦਾ ਹੈ, ਜਿਸ ਦੇ ਵਿੱਚ ਦੇਖਿਆ ਜਾਂਦਾ ਹੈ ਜਿਸ ਦੇ ਬੁੱਢੇ ਨਾਲੇ ਦੇ ਵਿੱਚ, ਗੰਦੇ ਨਾਲੇ ਵਿੱਚ ਲੁਧਿਆਣਾ ਦੇ ਦੋ ਬੱਚਿਆਂ ਦੀ ਡੁੱਬਣ ਦੇ ਕਾਰਨ ਮੌਤ ਹੋ ਜਾਂਦੀ ਹੈ। ਜਦੋਂ ਇਸ ਬਾਰੇ ਜਾਣਕਾਰੀ ਮਿਲਦੀ ਹੈ ਸਾਰਿਆਂ ਨੂੰ, ਉਸ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਗੋਤਾਖੋਰ ਜਿਹੜੇ ਨੇ ਉੱਥੇ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਉਹਨਾਂ ਨੂੰ ਲੱਭਿਆ ਜਾਂਦਾ ਹੈ ਬੱਚਿਆਂ ਨੂੰ, ਜਿਸ ਤੋਂ ਬਾਅਦ ਜਦੋਂ ਉਹਨਾਂ ਨੂੰ ਕੱਢਿਆ ਜਾਂਦਾ ਹੈ ਤੇ ਉਸ ਉਸ ਵੇਲੇ ਤੱਕ ਉਹਨਾਂ ਬੱਚਿਆਂ ਦੀ ਮੌਤ ਹੋ ਚੁੱਕੀ ਹੁੰਦੀ ਹੈ। ਪ੍ਰਸ਼ਾਸਨ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਮੌਜੂਦ ਪ੍ਰਸ਼ਾਸਨ ਜੋ ਉਹਨਾਂ ਦੇ ਵੱਲੋਂ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪਰ ਉੱਥੇ ਹੀ ਮਾਪਿਆਂ ਦਾ ਕੀ ਹਾਲ ਹੋਵੇਗਾ ਇਹ ਤੁਸੀਂ ਸੋਚ ਸਕਦੇ ਹੋ। ਜਿਸ ਦੇ ਬਾਬਤ ਗੱਲਬਾਤ ਕਰਦੇ ਹਾਂ, ਪ੍ਰਸ਼ਾਸਨ ਕੀ ਕੁਝ ਕਹਿ ਰਿਹਾ ਹੈ ਤੁਹਾਨੂੰ ਇੱਕ ਵਾਰ ਇਹ ਵੀ ਸੁਣਾ ਦਿੰਦੇ ਹਾਂ।
ਵਧੀਆ ਗੱਲ ਆ, ਕੋਈ ਉਹ ਨਹੀਂ ਹੈਗਾ, ਰੋਸ ਨਹੀਂ ਹੈਗਾ।
ਪਰ ਇਹਨਾਂ ਨੇ ਇੱਥੇ ਪੁਲਿਸ ਲਾਉਣਾ ਚਾਹੀਦਾ। ਜੇ ਤੁਹਾਨੂੰ ਪਤਾ ਇੱਥੇ ਡੂੰਘਾ ਹੈਗਾ ਤੇ ਪੁਲਿਸ ਲਾਉਣਾ ਚਾਹੀਦਾ। ਕੋਈ ਬੱਚਾ, ਕੋਈ ਕੋਈ ਬੰਦਾ ਨਹਾ ਨਹੀਂ ਸਕਦਾ, ਠੀਕ ਹੈ ਨਾ?
पुलिस भी नहीं आया ਪੁਲਿਸ ਵੀ ਨਹੀਂ ਆਇਆ।
ਇਹਨਾਂ ਨੇ ਬਿਲਕੁਲ ਬੇ ਯਾਨੀ ਕਿ ਜੋ ਵੀ ਹੁੰਦਾ ਵਾ, ਬੇਕਦਰੀ ਕੀਤਾ ਵਾ ਹਰ ਚੀਜ਼ ਦਾ। ਬੱਚੇ ਡੁੱਬ ਗਏ ਮੇਰੇ, ਦੋ ਬੱਚੇ।
ਕਿੰਨੀ ਏਜ ਸੀ ਬੱਚਿਆਂ ਦੀ?
ਬੱਚੇ ਦਾ ਇਹ ਸੀਗਾ ਜੀ
ਦਸ ਬਾਰਾਂ ਸਾਲ ਦੇ ਨੇ ਜੀ, ਦਸ ਬਾਰਾਂ ਸਾਲ ਦੇ ਨੇ।
ਅੱਛਾ।
ਮੇਰੇ ਮੁੰਡੇ ਦਾ ਮੁੰਡਾ ਜੀ।
ਤੁਹਾਡਾ ਬੇਟਾ, ਤੁਹਾਡਾ ਪੋਤਾ ਹੈ। ਕੀ ਡੁੱਬਿਆ ਕਿਸ ਤਰ੍ਹਾਂ? ਇੱਥੇ ਕੋਈ ਸੁਰੱਖਿਆ ਦੇ ਇੰਤਜ਼ਾਮ ਨਹੀਂ ਸੀਗੇ?
ਕੁਛ ਨਹੀਂ, ਕੁਛ ਨਹੀਂ।
भाजी, सारा प्रोग्राम चल रहा है, कोई बंद नहीं किया।
बच्चे जी अंदर चल पानी में डूब गए हैं और यहाँ कोई देखने वाला नहीं है। इन्हों, इन्होंने इतना बड़ा प्रोग्राम कर रखा है, मगर कोई देखने वाला नहीं है। अभी भी आप चल के देख लो, वहाँ कोई भी अंदर ना कोई गोता मार रहा है, ना कुछ कर रहा है, कोई नहीं देख रहा है।
कितने बच्चे थे जी?
दो बच्चे थे जी।
कितने साल के?
ज़्यादा नहीं, तेरह चौदह साल के बच्चे हैं।
अच्छा, कब से पानी में गए हुए हैं?
वो बहुत देर हो गई है, एक घंटा करीब हो गया, कोई नहीं आया जी।
घंटा हो गया, अभी तक कोई इंक्वायरी नहीं हुई। सर, इसका लंगर लगाने क्या फायदा हुआ? आप लोग सबके दुआ लिए ना, किसी का सेवा करना चाहिए ना।
जी, बच्चों को जब इन्होंने डूंगा किया है तो इनको जुगाड़ करना चाहिए इन चीज़ का।
कोई सरिया नहीं लगा, कोई वहाँ इंक्वायरी कुछ नहीं हुई। लंगर लगाया, जानलेवा बीमारी कर दिया कि नहीं, जिसके घर की सारी अमानत चली गई। हम लोग किसी ने अभी तक का कुछ नहीं किए हैं, कुछ भी नहीं किया है।
पुलिस वाला या कोई और
कोई भी नहीं आया, कोई भी नहीं आया है अभी तक, ना कोई पुलिस वाला, ना कोई मीडिया वाला, ना कोई भी नहीं है। खबर तक नहीं घर पहुंची है हमारे। हम लोग दूसरे दूसरे से सुन के अभी आए हैं।
कितने टाइम से मतलब कि पानी के अंदर गए हुए?
दो घंटे हो गया, दो घंटे से अभी तक कोई नहीं सेवा यहाँ किया, कोई ने कुछ नहीं किया। क्या फायदा हुआ दुनिया पब्लिक को बुला के?
नहीं नहीं कितनी उम्र है बच्चों की?
बच्चों को बारह साल उम्र है।
ਕੀ ਨਾਮ ਹੈ ਜੀ ਤੁਹਾਡਾ?
ਭਾਈ, ਮੇਰਾ ਨਾਮ ਸਾਹਿਲ ਹੈ ਜੀ।
ਅੱਛਾ, ਤੁਹਾਨੂੰ ਕਦੋਂ ਮਤਲਬ ਕਿ ਪਤਾ ਲੱਗਦਾ ਕਿ ਇੱਥੇ ਦੋ ਬੱਚੇ ਡੁੱਬੇ ਹੋਏ ਆ?
ਇਹਨਾਂ ਨੇ ਸਾਨੂੰ ਜੀ, ਇਹ ਕਿਸੇ ਮੋਹਤਬਰ ਬੰਦੇ ਨੇ ਸਾਨੂੰ ਫੋਨ ਕੀਤਾ। ਅਸੀਂ ਸਤਲੁਜ ਦਰਿਆ ਤੋਂ ਗੋਤਾਖੋਰ ਹੈਗੇ ਆ, ਸਾਡੀ ਟੀਮ ਸਾਰੀ ਹੈਗੀ ਆ, ਸਾਡੇ ਪ੍ਰਧਾਨ ਜੀ ਖੜੇ ਆ।
ਅੱਛਾ। ਅੱਛਾ।
ਤੇ ਪ੍ਰਧਾਨ ਉਹਨਾਂ ਨੂੰ ਫੋਨ ਆਇਆ ਤੇ ਇਹਨਾਂ ਨੇ ਗੱਲ ਕੀਤੀ ਕਿ ਦੋ ਬੱਚੇ ਡੁੱਬ ਗਏ ਆ ਤੇ ਵੀ ਆਪਾਂ ਜਾਣਾ।
ਅੱਛਾ ਅੱਛਾ।
ਤੇ ਅਸੀਂ ਸਾਰੇ ਆਪਣੀ ਟੀਮ ਇਕੱਠੀ ਕਰਕੇ ਤੇ ਅਸੀਂ ਜਿੱਦਾਂ ਆ ਕੇ ਵੀ ਬੱਚਾ ਦੀ ਦੋ ਡੈੱਡ ਬੋਡੀਆਂ ਕੱਢ ਦਿੱਤੀਆਂ ਵਾ, ਪਰਿਵਾਰ ਦੇ ਹਵਾਲੇ ਅਸੀਂ ਕਰ ਦਿੱਤੀਆਂ ਜੀ ਕੱਢ ਕੇ।
ਅੱਛਾ, ਤੁਹਾਨੂੰ ਕਦੋਂ ਫੋਨ ਆਉਂਦਾ? ਕਿੰਨਾ ਕੁ ਟਾਈਮ ਹੋ ਗਿਆ ਸੀ ਬੱਚਿਆਂ ਦੇ ਮਤਲਬ ਕਿ ਕਿਸ ਤਰ੍ਹਾਂ ਸਾਹ ਸੂ ਹੈਗੇ ਸੀ ਜਾਂ ਬਿਲਕੁਲ?
ਸਾਨੂੰ- ਸਾਹ ਸੂਹ ਤਾਂ ਭਾਜੀ ਨਹੀਂ ਹੈਗਾ ਸੀ, ਜਿੱਦਾਂ ਵੀ ਸਾਨੂੰ ਸਰਚ ਕੀਤਾ ਸੀ, ਸਰਚ ਕਰਕੇ ਦੇ ਦਿੱਤਾ ਵਾ।
ਉਹਨਾਂ ਦੀ ਡੁੱਬਣ ਦੇ ਨਾਲ ਡੈਥ ਹੋਈ ਸੀ ਤੇ ਹੁਣ ਉਹਨਾਂ ਦੀਆਂ ਬਾਡੀਜ਼ ਨੇ ਜਿਹੜੀਆਂ, ਇੱਕ ਦੀ ਸਿਵਲ ਹਸਪੀਟਲ ਸ਼ਿਫਟ ਕਰ ਰਹੇ ਹਾਂ, ਦੂਸਰੇ ਦੀ ਬਾਡੀ ਸੀਐਮਸੀ ਮੋਰਚਰੀ ਦੇ ਵਿੱਚ।
ਦੋਨਾਂ ਦਾ ਨਾਮ ਕੀ ਸੀਗਾ ਬੱਚਿਆਂ ਦਾ?
ਇੱਕ ਬੱਚੇ ਦਾ ਨਾਮ ਅਭੇ ਹੈ ਤੇ ਇੱਕ ਬੱਚੇ ਦਾ ਨਾਮ ਅੰਸ਼ ਹੈ।
ਉਹਨਾਂ ਦੀ ਉਮਰ ਕਿੰਨੀ ਸੀ ਮੈਮ?
ਇੱਕ ਦੀ ਉਮਰ ਤਕਰੀਬਨ ਪੰਦਰਾਂ ਸਾਲ ਹੈ, ਦੂਸਰੇ ਦੀ ਉਮਰ ਵੀ ਚੌਦਾਂ ਪੰਦਰਾਂ ਸਾਲ ਦੇ ਵਿੱਚ ਹੀ ਨੇ ਬੱਚੇ।
ਪ੍ਰਵਾਸੀ ਸੀ ਜਾਂ ਪੰਜਾਬੀ ਸੀ?
ਅ, ਪ੍ਰਵਾਸੀ ਪਰਿਵਾਰ ਨੇ। ਇਹ ਇੱਕ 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 ਪ੍ਰਵਾਸੀ ਹੈ, ਇੱਕ ਪੰਜਾਬੀ।
ਤੇ ਇੱਥੇ ਕਰਨ ਕੀ ਆਏ ਸੀਗੇ ਬੱਚੇ, ਕੁਝ ਪਤਾ ਲੱਗਿਆ ਪਰਿਵਾਰ ਕੋਲੋਂ?
ਪਰਿਵਾਰਾਂ ਦੇ ਨਾਲ ਅਸੀਂ ਅਜੇ ਗੱਲ ਕਰ ਰਹੇ ਹਾਂ, ਅਜੇ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਉਹ ਸਾਨੂੰ ਪੂਰੀ ਗੱਲਬਾਤ ਦੱਸ ਸਕਣ। ਜਦੋਂ ਹੀ ਉਹਨਾਂ ਦਾ ਥੋੜਾ ਮਾਹੌਲ, ਅਜੇ ਆਪਾਂ ਵੀ ਸਮਝਦੇ ਹਾਂ ਕਿ ਉਹ ਇਸ ਸਿਚੁਏਸ਼ਨ 'ਚ ਨਹੀਂ ਹੈਗੇ ਕਿ ਅਸੀਂ ਉਹਨਾਂ ਨੂੰ ਸਾਰਾ ਕੁਝ ਪੁੱਛੀਏ।
ਮੈਡਮ, ਇੱਥੇ ਇੱਕ ਪੌਦੇ ਬਣੇ ਹੋਏ, ਪੌੜੀਆਂ ਬਣਾਈਆਂ, ਕਿਤੇ ਇਹ ਨਹੀਂ ਹੋ ਸਕਦੇ ਬੱਚੇ ਹੋਰ ਦੁਬਾਰਾ ਫਿਰ ਆ ਕੇ ਕੋਈ ਹਾਦਸਾ ਵੀ ਹੋ ਸਕਦਾ, ਇਹਨੂੰ ਬੰਦ ਕਰ ਦੇਣਾ ਚਾਹੀਦਾ ਸਾਈਡ ਤੋਂ।
ਕੋਈ ਗੱਲ ਨਹੀਂ, ਅਸੀਂ ਹੁਣੇ ਉਹ ਸਾਰਾ ਕੁਝ ਚੈੱਕ ਕਰਾ ਰਹੇ ਹਾਂ।
ਹਾਂ, ਤੇ ਕੀ ਇਨਸਾਫ ਦਿੱਤਾ ਜਾਊਗਾ ਪਰਿਵਾਰ ਨੂੰ?
ਪਰਿਵਾਰਾਂ ਦੇ ਨਾਲ ਜੀ ਜੋ ਵੀ ਹੈਗਾ, ਜੇ ਆਪਾਂ ਪੋਸਟਮਾਰਟਮ ਉਹਨਾਂ ਦੇ ਕੱਲ ਨੂੰ ਹੋਣਗੇ, ਪੋਸਟਮਾਰਟਮ ਤੋਂ ਬਾਅਦ ਜੋ ਅਗਲੀ ਬਣਦੀ ਕਾਰਵਾਈ ਹੈ।
ਹੁਣ ਜਿਹੜਾ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ, ਬੜਾ ਹੀ ਹੈਰਾਨ ਕਰ ਦੇਣ ਵਾਲਾ ਹੈ, ਜਿੱਥੇ ਭਤੀਜੇ ਦੇ ਨਾਲ ਜਦੋਂ ਕੁੱਟਮਾਰ ਕੀਤੀ ਜਾਂਦੀ ਹੈ ਤਾਂ ਚਾਚੇ ਦੇ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਹੈ ਨਾ ਹੈਰਾਨ ਕਰ ਦੇਣ ਵਾਲਾ ਮਾਮਲਾ? ਕੁੱਟਮਾਰ ਦਾ ਬਦਲਾ ਕਤਲ ਦੇ ਨਾਲ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਦੀ ਪੂਰੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਕੁਝ ਦਿਨ ਪਹਿਲਾਂ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ। ਪੁਲਿਸ ਦੇ ਵੱਲੋਂ ਜਦੋਂ ਇਸ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਇੱਕ ਵੱਡੀ ਕਾਰਵਾਈ ਹੁਣ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਸੋ ਲਗਾਤਾਰ ਜਦੋਂ ਦੇਖਿਆ ਜਾਂਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਵਿਸਾਖੀ ਦੇ ਨਜ਼ਦੀਕ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਪਰ ਰਾਤ ਦੇ ਸਮੇਂ ਸਲੂਨ ਤੋਂ ਕੰਮ ਕਰਕੇ ਘਰ ਵਾਪਸ ਆ ਰਹੇ ਲਵਪ੍ਰੀਤ ਸਿੰਘ ਨਾਮ ਦੇ ਨੌਜਵਾਨ ਦਾ ਕੁਝ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਹ ਉਹ ਵਿਅਕਤੀ ਹੈ ਜਿਸ ਦਾ ਉਸ ਦੇ ਭਤੀਜੇ ਦੇ ਨਾਲ ਝਗੜਾ ਹੋਇਆ ਸੀ, ਉਸਦੇ ਭਤੀਜੇ ਦੇ ਨਾਲ ਕੁੱਟਮਾਰ ਕੀਤੀ ਸੀ ਇਹਨਾਂ ਇਸ ਨੌਜਵਾਨ ਨੇ, ਜਿਸ ਤੋਂ ਬਾਅਦ ਹੁਣ ਇਸ ਦਾ ਕਤਲ ਕਰ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਲਗਾਤਾਰ ਹੀ ਪੁਲਿਸ ਜਿਹੜੀ ਹੈ ਜਾਂਚ ਪੜਤਾਲ ਕਰ ਰਹੀ ਸੀ ਤੇ ਲਗਾਤਾਰ ਪਰਿਵਾਰ ਜਿਹੜਾ ਹੈ ਇਨਸਾਫ ਦੀ ਗੁਹਾਰ ਲਗਾਉਂਦਾ ਹੋਇਆ ਵੀ ਦਿਖਾਈ ਦੇ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇੱਕ ਮਹੀਨੇ ਬਾਅਦ ਕਤਲ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੇਰ ਰਾਤ ਨੌਜਵਾਨ ਦਾ ਇਹ ਕਤਲ ਹੋਇਆ ਸੀ, ਜਿਸ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਜਾਂਚ ਪੜਤਾਲ ਕਰਦੇ ਹੋਏ ਹੁਣ ਤਿੰਨ ਲੋਕਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਗੱਲਬਾਤ ਕਰਦੇ ਹੋਇਆਂ ਪੁਲਿਸ ਦੇ ਵੱਲੋਂ ਕੀ ਕੁਝ ਸਾਂਝਾ ਕੀਤਾ ਗਿਆ, ਇੱਕ ਵਾਰ ਤੁਸੀਂ ਉਹ ਸੁਣ ਲਓ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ ਇੱਕ ਪੀਐਸ ਸਦਰ ਨੇ under the leadership of Shri Harinder Singh S H O ਤੇ ਏਐਸਪੀ ਨਾਰਥ ਸ਼੍ਰੀ ਰਿਸ਼ਭ ਭੋਲਾ ਜੀ, ਇਹਨਾਂ ਨੇ ਇੱਕ ਮਰਡਰ ਟ੍ਰੇਸ ਮਰਡਰ ਕੇਸ ਇੱਕ ਟ੍ਰੇਸ ਕੀਤਾ ਹੈ, ਜਿਹੜਾ ਕਿ ਐਫ ਆਈ ਆਰ ਨੰਬਰ ਅਠਤਾਲੀ ਹੈ, ਡੇਟਡ ਤੇਰਾਂ ਚਾਰ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ, ਇਕਾਹਠ ਦੋ, ਤਿੰਨ ਸੌ ਦੋ ਸੌ ਤਰਵੰਜਾ ਅੱਠ, ਇੱਕ ਸੌ ਨੱਬੇ, ਇਕਾਨਵੇਂ ਤਿੰਨ ਬੀਐਨਐਸ ਤੇ ਆਰਮਜ਼ ਐਕਟ ਤਹਿਤ। ਇਹਦੇ ਚ ਲੋਕਲ ਪੁਲਿਸ ਨੇ ਤਿੰਨ ਬੰਦੇ ਅਰੈਸਟ ਕੀਤੇ ਹੈ, ਅਮਰਪ੍ਰੀਤ ਸਿੰਘ ਅਲਾਇਸ ਬਬਲੂ, ਆਕਾਸ਼ਦੀਪ ਸਿੰਘ ਅਲਾਇਸ ਕੱਸੀ ਤੇ ਸ਼ੇਰਾ ਸਨ of ਜਨਕ ਰਾਜ। ਇਹਨਾਂ ਨੇ ਬੇਸਿਕਲੀ ਬਾਰਾਂ ਤਰੀਕ ਬਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ ਗਿਆਰਾਂ ਵਜੇ ਲਾਗੇ ਤਾਗੇ। ਉਹ ਡਿਸੀਜ਼ਡ ਦਾ ਨਾਮ ਹੈ ਅਰਨਬ ਸਿੰਘ ਅਲਾਇਸ ਲਵ।
ਇਹ ਬੇਸਿਕਲੀ ਜਿਹੜਾ ਲਵ ਹੈ, ਉਹਦਾ ਤੇ ਹਰਸ਼ਵੀਰ ਦਾ ਤਕਰੀਬਨ ਇੱਕ ਅਪ੍ਰੈਲ ਦੇ ਲਾਗੇ ਤਾਗੇ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ ਅ, ਬਬਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਬਲੂ ਹੈ, ਉਹਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ, ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ਡ ਹੈ ਲਵ। ਤੇ ਜਦੋਂ ਉਹਦੇ ਮਗਰ ਲੱਗਿਆ, ਇਹਨਾਂ ਨੇ ਬਾਰਾਂ ਤਰੀਕ ਨੂੰ ਰੈਕੀ ਰੁਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ ਗਿਆਰਾਂ ਵਜੇ ਇਹਨੂੰ ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਇਹਦਾ ਕਤਲ ਕਰਤਾ। ਤੇ ਜਿਵੇਂ ਹੀ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਭੋਲਾ ਜੀ ਨੇ ਟੀਮਸ ਬਣਾਈ ਤੇ ਵੱਖ-ਵੱਖ ਥਾਵਾਂ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਅ, ਆਪਣਾ ਮਰਡਰ ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਹੈ। ਤੇ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹ ਬੇਸਿਕਲੀ ਇਹ ਅ, ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੇ ਹੈਗੇ ਹੈ। ਤੇ ਜਿਹੜਾ ਕੱਸੀ ਹੈ, ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ, ਇਹਦੇ ਕੋਲੋਂ ਸਾਨੂੰ ਇੱਕ ਪੁਆਇੰਟ ਤੀਹ ਬੋਰ ਦੀ ਪਿਸਟਲ ਦੀ ਰਿਕਵਰੀ ਹੋਈ ਹੈ, ਜਿਹੜੀ ਕਿ ਨਾਨ ਲਾਇਸੈਂਸਡ ਹੈ ਤੇ ਦੇਸੀ ਪਿਸਟਲ ਹੈ। ਉਮਰ ਇਹਨਾਂ ਦੀ ਬੇਸਿਕਲੀ ਸਤਾਈ ਅਠਾਈ ਸਾਲ ਦੇ ਲਾਗੇ ਤਾਗੇ ਉਮਰ ਹੈਗੀ ਹੈ। ਤੇ ਜਿਹੜੇ ਅਕਿਊਜ਼ ਨੇ, ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ। ਜਿਹੜਾ ਡਿਸੀਜ਼ਡ ਹੈ, ਉਹਦੇ ਤੇ ਕੋਈ ਸਨੈਚਿੰਗ ਦੇ ਪਰਚੇ ਤੇ ਇਹਦੇ ਆਪਣਾ ਤਿੰਨ ਸੌ ਸੱਤ ਦਾ ਵੀ ਪਰਚਾ ਦੋ ਹਜ਼ਾਰ ਉੱਨੀ ਦਾ ਚੱਲ ਰਿਹਾ ਸੀਗਾ। ਤੇ ਇਹਨਾਂ ਦੀ ਮਾੜੀ ਮੋਟੀ ਲਾਗ ਡਾਟ ਆਪਸ ਵਿੱਚ ਸੀਗੀ, ਪਰ ਜਦੋਂ ਅ, ਅ, ਹਰਸ਼ਵੀਰ ਨਾਲ ਅ, ਲੜਾਈ ਹੋਈ ਇਹਦੀ ਅਰਨਬ ਦੀ, ਉਸ ਤੋਂ ਬਾਅਦ ਥੋੜੇ ਜ਼ਿਆਦਾ ਐਕਟੀਵੇਟ ਹੋ ਗਏ ਬਬਲੂ ਹੋਣੀ ਤੇ ਅ, ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਇਹਦਾ ਕਤਲ ਕੀਤਾ। ਤੇ ਹੋਰ ਵੀ ਛੇ ਸੱਤ ਲੋਕ ਹੈਗੇ ਆ ਜਿਹਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ ਛੇ ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਵ ਸੀਗੇ। ਤੇ ਜਿਵੇਂ ਹੀ ਸਾਨੂੰ ਅ, ਅਸੀਂ ਉਹਨਾਂ ਲਈ ਵੀ ਉਹ- ਉਹਨਾਂ ਨੂੰ ਫੜਨ ਲਈ ਵੀ ਟੀਮਸ ਟੂਮਸ ਬਣਾਈ ਹੈ ਤੇ ਜਿਵੇਂ ਹੀ ਪਤਾ ਚੱਲੂਗਾ ਉਵੇਂ ਹੀ ਅਸੀਂ ਅ, ਜਿਵੇਂ ਫੜੇ ਜਾਣਗੇ ਉਵੇਂ ਹੀ ਅਸੀਂ ਤੁਹਾਡੇ ਤੱਕ ਅ, ਪਹੁੰਚਾਵਾਂਗੇ।
ਸਰ, ਮੇਜਰ ਕਾਰਨ ਕੀ ਰਿਹਾ? ਕਿਉਂਕਿ ਪੰਜ ਗੋਲੀਆਂ ਮਾਰੀਆਂ ਗਈਆਂ।
ਹਾਂਜੀ, ਇਹਨਾਂ ਦਾ ਕਾਰਨ ਇਹ ਲੜਾਈ ਸੀਗੀ ਜੀ, ਜਿਹੜੀ ਹਰਸ਼ਵੀਰ ਤੇ ਇਹਦੀ ਲਵ ਦੀ ਹੋਈ ਸੀਗੀ ਜੀ। ਅ,
ਤੇ ਕੋਈ ਹੈਰੋਇਨ ਨੂੰ ਲੈ ਕੇ ਵੀ ਝਗੜਾ ਸੀ, ਚਿੱਟੇ ਦੀ ਅਹ, ਵਿਕਰੀ ਨੂੰ ਲੈ ਕੇ?
ਚਿੱਟੇ ਦਾ ਹਾਲੇ ਕੁਝ ਐਸਾ ਸਾਹਮਣੇ ਨਹੀਂ ਆਇਆ, ਪਰ ਇਹਨਾਂ ਦੀ ਲੜਾਈ ਝਗੜਾ ਵਿੱਚ ਵਿੱਚ ਮੇਨ ਲੜਾਈ ਆ ਸੀ, ਪਰ ਵਿੱਚ ਵਿੱਚ ਵੀ ਇਹਨਾਂ ਦੀ ਨੋਕ ਝੋਕ ਚੱਲਦੀ ਰਹਿੰਦੀ ਸੀਗੀ ਜੀ।
ਕਿਸ ਗੱਲ ਤੋਂ ਰੋਕ ਟੋਕ ਚੱਲਦੀ ਰਹਿੰਦੀ ਸੀ?
ਇਹਨਾਂ ਦੇ ਜਿਵੇਂ ਗਰੁੱਪਸ ਬਣੇ ਹੁੰਦੇ ਆ ਆਪਣਾ ਮਹੱਲੇ 'ਚ, ਪੰਜ ਸੱਤ ਜਣੇ ਇੱਕ ਇੱਕ ਗਰੁੱਪ ਇੱਕ ਬੰਦੇ ਦੇ ਪਾਸੇ ਹੁੰਦੇ, ਪੰਜ ਸੱਤ ਜਣੇ ਦੂਸਰੇ ਬੰਦੇ ਦੇ ਪਾਸੇ ਹੁੰਦੇ ਆ। ਐਵੇਂ ਮਾੜੀ ਮੋਟੀ ਲੜਾਈ ਜਿਵੇਂ ਗਲੀ ਮਹੱਲਿਆਂ 'ਚ ਚੱਲਦੀ ਹੈ।